ਪਿੰਡ ਚੱਕੀ ਦੇ ਵਿੱਚ ਇੱਕ ਸੁਖਪ੍ਰੀ ਸੁਖਪ੍ਰੀਤ ਉਰਫ ਲਾਡੀ ਨਾਮ ਦਾ ਇੱਕ ਪਰਸਨ ਹੈਗਾ ਜਿਹਦੇ ਉੱਪਰ ਐਫ ਆਈ ਆਰਸ ਐਂਡੀ ਪੀ ਐਸ ਐਕਟ ਦੇ ਅੰਦਰ ਤੇ ਨੇ ਫਿਰ ਅ ਇੱਥੇ ਪੰਚਾਇਤੀ ਜ਼ਮੀਨ ਦੇ ਉੱਪਰ ਕਬਜ਼ਾ ਕਰਕੇ ਅੱਗੇ ਕੁਝ ਕੰਸਟਰਕਸ਼ਨਸ ਵਗੈਰਾ ਕੀਤੀ ਗਈਆਂ ਸੀਗੀਆਂ ਤੇ ਪੰਚਾਇਤੀ ਵਿਭਾਗ ਵੱਲੋਂ ਫਿਰ ਐਕਸ਼ਨ ਲਿੱਤਾ ਗਿਆ ਹੈ ਅੱਜ ਤੇ ਪੁਲਿਸ ਵੱਲੋਂ ਲਾਅ ਐਂਡ ਆਰਡਰ ਮੇਨਟੇਨ ਕਰਨ ਦੇ ਲਈ ਅੱਜ ਇੱਥੇ ਪੁਲਿਸ ਆਈ ਹੋਈ ਨਾਲ ਕਿੰਨੇ ਐਨੀ ਬਿਜ਼ਨਸਮੈਨ ਇੱਕ ਬੱਚੇ ਦਰਗੇ ਇਹਦੇ ਉੱਪਰ ਦੋ ਐਫ ਆਈ ਆਰਸ ਨੇ ਤੇ ਹੋਰ ਵੀ ਆਈ ਥਿੰਕ ਅਗਰ ਕੰਮ ਕਰਦਾ ਹੈਗਾ ਤਾਂ ਉਹਦੇ ਉੱਪਰ ਵੀ ਪੁਲਿਸ ਨੇ ਆਪਣਾ ਸਰਵੇਲੈਂਸ ਲਾਇਆ ਹੋਇਆਗਾ ਤੇ ਪਹਿਲਾ ਇਹਦੇ ਕੋਲੋਂ ਰਿਕਵਰੀਜ਼ ਵੀ ਹੋਈ ਹੈ ਹੈਰੋਇਨ ਦੇ ਹੀ ਮੇਲੀ ਉਹ ਪਰਚੇ ਹੈ ਤੇ ਅੱਗੇ ਵੀ ਅੰਡਰ ਸਰਵੇਲੈਂਸ ਹੀ ਅਸੀਂ ਰੱਖ ਰਹੇ ਇਹਨੂੰ ਸੋ ਦੈਟ ਸਾਨੂੰ ਅਗਰ ਅੱਗੇ ਕੰਮ ਕਰਦਾ ਹੈਗਾ ਤਾਂ ਅਸੀਂ ਫਿਰ ਦੁਬਾਰਾ ਤੋਂ ਇਸ ਉੱਪਰ ਐਕਸ਼ਨ ਲੈਂਗੇ ਮੈਡਮ ਮੈਂ ਕਾਰਵਾਈ ਹੋ ਰਹੀ ਹੈ ਜੀ ਅੱਜ ਇੱਕ ਹੀ ਹੈਗਾ ਸੁਪ੍ਰੀਤ ਸਿੰਘ ਉਰਫ ਲਾਡੀ ਦਾ ਜੋ ਕਰੇ ਇੱਕ ਕੋਈ ਹੈਗਾ ਇੱਕ ਕੋਈ ਹੈਗਾ ਤੇ ਇਹਨੇ ਅੱਗੇ ਜੋ ਆਪਣੇ ਘਰ ਤੋਂ ਬਾਹਰ ਪੰਚਾਇਤੀ ਥਾਂਦੇਵਰ ਪਰ ਜੋ ਇਲੀਗਲ ਕੰਸਟਰਕਸ਼ਨ ਕੀਤੀ ਹੋ ਸੀਗੀ ਉਹਦੇ ਉਪਰ ਐਕਸ਼ਨ ਕੀਤਾ ਗਿਆ ਪੰਚਾਇਤੀ ਵਿਭਾਗ ਵੱਲੋਂ ਮੈਡਮ ਇਹਨਾਂ ਦੀ ਸੂਚੀ ਦਿਆ ਰਹਾ ਮੈਡਮ ਕਿਸੇ ਕਿੰਨੇ ਖੋਲ ਰਾ ਮਾਸ਼ੜਾ ਲਾ ਕੇ ਤਸਕਰ ਨੇ ਕਿੰਨੀ ਨਹੀਂ ਸੂਚੀ ਨਹੀਂ ਹੁੰਦੀ ਜੀ ਜਿਵੇਂ ਪਹਿਲਾਂ ਵੀ ਪ੍ਰੈਸ ਨੂੰ ਦੱਸਿਆ ਹੈਗਾ ਕਿ ਇੱਕ ਪ੍ਰੋਸੈਸ ਹੁੰਦਾ ਹੈ ਕਿ ਜੋ ਨਸ਼ੇ ਦੇ ਤਸਕਰ ਹੁੰਦੇ ਇਹਨਾਂ ਦੇ ਉੱਪਰ 68 ਐਫ ਐਨਡੀਪੀਐਸ ਐਕਟ ਦੇ ਅੰਦਰ ਕਾਰਵਾਈ ਹੋ ਸਕਦੀ ਉਹਨਾਂ ਦੀ ਪ੍ਰਾਪਰਟੀ ਅਟੈਚ ਹੋ ਸਕਦੀ ਹੈ ਜਦੋਂ ਅਸੀਂ ਆਹ ਕਾਰਵਾਈ ਕਰ ਰਹੇ ਹੁੰਦੇ ਉਸ ਵੇਲੇ ਕਈ ਵਾਰੀ ਹੁੰਦਾ ਹੈਗਾ ਕਿ ਇਹਨਾਂ ਦੇ ਇਲੀਗਲ ਸਟਰਕਚਰਸ ਦਾ ਪਤਾ ਲੱਗਦਾ ਤਾਂ ਫਿਰ ਅਸੀਂ ਕੰਸ ਡਿਪਾਰਟਮੈਂਟ ਨੂੰ ਨੋਟੀਫਾਈ ਕਰ ਦਿੰਦੇ ਤੇ ਉਹ ਕਨਸਰਨ ਡਿਪਾਰਟਮੈਂਟ ਰੈਵਨਿਊ ਡਿਪਾਰਟਮੈਂਟ ਹੁੰਦਾ ਕਈ ਵਾਰੀ ਕਲਾੜਾ ਕਈ ਵਾਰ ਪੰਚਾਇਤੀ ਵਿਭਾਗ ਫਿਰ ਉਹ ਕਨਸਰਨ ਡਿਪਾਰਟਮੈਂਟ ਹੋਂਦੇ ਉਪਰ ਐਕਸ਼ਨ ਲੈ ਸਕਦਾ ਜੋ ਲੀਗਲ ਐਕਸ਼ਨ ਵਣਦਾ ਹੈਗਾ ਪੁਲਿਸ ਇੱਥੇ ਫਿਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਆਈ ਹਾਂ ਹੁਣ ਤੱਕ ਖੰਨਾ ਵਿੱਚ ਹੁਣ ਤੱਕ ਕਿੰਨੇ ਤੇ ਤਸਕਰਾਂ ਦੀ ਵੀ ਲਾਬੰਦ ਚਰਾਈ ਜਾ ਚੁੱਕਿਆ ਜੀ ਹੁਣ ਤੱਕ ਆਈ ਥਿੰਕ 12 या 13 हो चुका है आगे भी अगर कोई लीगल कंस्ट्रक्शन दद निकल दी है तो कंसर्न डिपार्टमेंट नोसी नोटिफाई कर देंगे ਤਾਕੀ ਉਹ ਟਾਈਮਲੀ ਐਂਡ ਪ੍ਰੋਪਰ ਲੀਗਲ ਐਕਸ਼ਨ ਲਿੱਤਾ ਜਾ ਸਕੇ ਮੈਂ ਸਮਰਾਲਾ ਹਲਕੇ ਦਾ ਜਿਵੇਂ ਹੋਰ ਗੱਲ ਕਰ ਨਸ਼ਾ ਦਸਕਰਾਂ ਦੀ ਕਈਆਂ ਦੀ ਜੋ ਪ੍ਰੋਪਰਟੀ ਦੀ ਜੋ ਜਾਣਕਾਰੀ ਲਿੱਤੀ ਗਿਆ ਨਕਾ ਕਾਉਂਸਲ ਵੱਲੋਂ ਤੇ ਹੋਰ ਕੋਈ ਸਾਹਮਣੇ ਆਇਆ ਕਿਸੇ ਹੋਰ ਬਾਰੇ ਆ ਕੁਝ ਪ੍ਰੋਪਰਟੀਆਂ ਅਟੈਚ ਵੀ ਹੋ ਗਈਆਂ ਸੀਗੀਆਂ ਨੇ ਤੇ ਤੁਹਾਡੇ ਨਾਲ ਲਿਸਟ ਅਸੀਂ ਸ਼ੇਅਰ ਕਰ ਦंगे 68 ਐਫ ਜੋ ਮੈਂ ਸੈਕਸ਼ਨ 10 ਹੈ ਉਹਦੇ ਅੰਡਰ ਤੇ ਜੋ ਇਲੀਗਲ ਨਿਕਲਦਾ ਹੈ ਉਹ ਅਸੀਂ ਇੱਕ ਪ੍ਰੋਸੈਸ ਹੁੰਦਾ ਹੈ ਡਿਊ ਪ੍ਰੋਸੈਸ ਹੁੰਦਾ ਹੈ ਉੱਥੇ ਫਿਰ ਕਨਸਰਨ ਡਿਪਾਰਟਮੈਂਟ ਐਕਸ਼ਨ ਲੈ ਲੈਂਦਾ ਆ ਜੋ ਆ ਪਰਸਨ ਹੁੰਦੇ ਜੋ ਕਿ ਹੁੰਦੇ ਹੈ ਇਹਨਾਂ ਨੂੰ ਨੋਟਿਸ ਪ੍ਰੋਪਰ ਦਿੱਤਾ ਜਾਂਦਾ ਹੈ ਔਰ ਐਕਸ਼ਨ ਪ੍ਰੋਪਰ ਲੀਗਲੀ ਐਕਚੁਅਲ ਲਿੱਤਾ ਜਾਂਦਾ ਹੈਗਾ ਤੇ ਨੋਟਿਸਸ ਤੋਂ ਬਾਅਦ ਹੀ ਅੱਜ ਵਾਲੀ ਕਾਰਵਾਈ ਵੀ ਪ੍ਰੋਪਰ ਨੋਟਿਸ ਦੇਣ ਤੋਂ ਬਾਅਦ ਕੀਤੀ ਗਈ ਹੈ